ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕਦੇ ਤੁਸੀਂ ਜੀਵਨ ਪੜ੍ਹਿਓ?
ਮਹਾਰਾਜ ਜੀ ਦਾ ਕਦੇ ਜੀਵਨ ਪੜ੍ਹਿਓ।
ਮੇਰੀ ਮਾਂ ਗੁਜਰ ਕੌਰ ਦੀ ਸ਼ਾਦੀ ਹੋਈ ਨੂੰ ਇਕੱਤੀ ਸਾਲ ਹੋ ਗਏ ਸਨ।
ਮੇਰੀ ਮਾਂ ਗੁਜਰ ਕੌਰ ਦੀ ਸ਼ਾਦੀ ਹੋਈ ਇਕੱਤੀ ਸਾਲ ਹੋ ਗਏ ਸਨ।
ਇਕੱਤੀ ਸਾਲਾਂ ਮਗਰੋਂ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਾਂ ਗੁਜਰ ਕੌਰ ਦੇ ਘਰ ਜਨਮ ਲਿਆ, ਪ੍ਰਕਾਸ਼ ਹੋਇਆ।
ਸਾਲਾਂ ਮਗਰੋਂ ਧੰਨ ਮੇਰੇ ਜੀ ਨੇ ਮਾਂ ਗੁਜਰ ਕੌਰ ਦੇ ਘਰ ਜਨਮ ਪ੍ਰਕਾਸ਼ ਹੋਇਆ।
ਇਕੱਤੀ ਸਾਲ ਸਬਰ ਰੱਖਿਆ, ਇਕੱਤੀ ਸਾਲ ਸਬਰ ਰੱਖ ਕੇ ਧੰਨ ਮੇਰੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸੇਵਾ ਕਰਦੀ ਰਹੀ ਮੇਰੀ ਮਾਂ ਗੁਜਰ ਕੌਰ।
ਸਬਰ ਰੱਖਿਆ, ਸਾਲ ਸਬਰ ਰੱਖ ਕੇ ਧੰਨ ਮੇਰੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸੇਵਾ ਮਾਂ ਗੁਜਰ ਕੌਰ।
ਇੱਥੇ ਬਸ ਨਹੀਂ,
ਬਸ ਨਹੀਂ,
ਮੇਰੀ ਮਾਂ ਗੰਗਾ
ਮੇਰੀ ਮਾਂ ਗੰਗਾ
ਜਿਹਦੇ ਵਿਆਹ ਹੋਈ ਨੂੰ ਕਾਫੀ ਸਮਾਂ ਹੋ ਗਿਆ, ਸਬਰ ਰੱਖ ਕੇ ਸੇਵਾ ਕਰਦੀ ਰਹੀ।
ਦੇ ਵਿਆਹ ਹੋਈ ਨੂੰ ਕਾਫੀ ਸਮਾਂ ਹੋ ਗਿਆ, ਸਬਰ ਰੱਖ ਕੇ ਸੇਵਾ ਕਰਦੀ ਰਹੀ।
ਜਦੋਂ ਪ੍ਰਿਥੀ ਚੰਦ ਦੀ ਘਰ ਵਾਲੀ ਨੇ, ਪ੍ਰਿਥੀ ਚੰਦ ਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ ਵੀ ਹਾਂ ਹਾਂ ਤੁਸੀਂ ਧੋਖੇ ਦੇ ਨਾਲ ਗੁਰੂ ਬਣ ਬਹਿ ਗਏ ਕਿ ਤੁਹਾਡੇ ਘਰ ਕਿਹੜਾ ਕੋਈ ਪੁੱਤਰ ਹੈ, ਤੁਹਾਡੇ ਘਰ ਕਿਹੜਾ ਕੋਈ ਉਲਾਦ ਹੈ, ਆਖਰਕਾਰ ਗੁਰਤਾ ਗੱਦੀ ਤੇ ਸਾਡੇ ਕੋਲ ਹੀ ਆਏਗੀ ਨਾ, ਗੁਰੂ ਤੇ ਅਸੀਂ ਬਣਾਂਗੇ, ਸਾਡਾ ਪੁੱਤਰ ਮਿਹਰਬਾਨ ਹੀ ਬਣੇਗਾ।
ਜਦੋਂ ਪ੍ਰਿਥੀ ਚੰਦ ਘਰ ਵਾਲੀ ਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਹਾਂ ਹਾਂ ਬਣ ਬਹਿ ਗਏ ਕਿ ਤੁਹਾਡੇ ਘਰ ਕਿਹੜਾ ਕੋਈ ਪੁੱਤਰ ਹੈ, ਤੁਹਾਡੇ ਘਰ ਕਿਹੜਾ ਕੋਈ ਔਲਾਦ ਹੈ, ਆਖਰਕਾਰ ਗੁਰਤਾ ਗੱਦੀ ਕੋਲ ਹੀ ਆਏਗੀ ਨਾ, ਤੇ ਅਸੀਂ ਬਣਾਂਗੇ, ਬਾਣੀ ਬਣੇਗਾ।
ਜਦੋਂ ਇੱਦਾਂ ਦੇ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ, ਫੇਰ ਮੇਰੀ ਮਾਂ ਗੰਗਾ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਜਾ ਕੇ ਬੇਨਤੀ ਕੀਤੀ ਸੀ, ਪਾਤਸ਼ਾਹ ਮੈਥੋਂ ਹੁਣ ਹੋਰ ਤਾਨੇ ਮਿਹਣੇ ਬੋਲੋ ਸਹਿ ਨਹੀਂ ਜਾਂਦੇ,
ਇੱਦਾਂ ਦੇ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ। ਫੇਰ ਮੇਰੀ ਮਾਂ ਗੰਗਾ ਨੇ ਗੁਰੂ ਮਹਾਰਾਜ ਜੀ ਦੇ ਕੋਲ ਜਾ ਕੇ ਬੇਨਤੀ ਕੀਤੀ ਸੀ, ਪਾਤਸ਼ਾਹ ਮੈਥੋਂ ਤਾਨੇ ਮਿਹਣੇ ਬੋਲੋ ਜਾਂਦੇ,
ਮੈਥੋਂ ਹੋਰ ਤਾਨੇ ਨਹੀਂ ਸਹੇ ਜਾਂਦੇ, ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਬਖਸ਼ਿਸ਼ ਕਰੋ।
ਮੈਥੋਂ ਹੋਰ ਤਾਨੇ ਨਹੀਂ ਸਹੇ ਜਾਂਦੇ, ਕਿਰਪਾ ਕਰੋ, ਮੇਰੇ ਤੇ ਬਖਸ਼ਿਸ਼ ਕਰੋ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਦੱਸ।
ਗੁਰੂ ਅਰਜਨ ਦੇਵ ਕਹਿੰਦੇ ਦੱਸ।
ਕਹਿੰਦੀ ਮੈਂ ਚਾਹੁੰਦੀ ਹਾਂ ਮੇਰੇ ਘਰ ਵੀ ਪੁੱਤ ਹੋਵੇ, ਮੇਰੇ ਘਰ ਵੀ ਕੋਈ ਬੱਚਾ ਹੋਵੇ ਮੇਰੇ ਘਰ ਦੇ ਵਿੱਚ।
ਮੈਂ ਚਾਹੁੰਦੀ ਹਾਂ ਮੇਰੇ ਘਰ ਵੀ ਪੁੱਤ ਹੋਵੇ, ਮੇਰੇ ਘਰ ਵੀ ਕੋਈ ਬੱਚਾ ਹੋਵੇ ਮੇਰੇ ਘਰ ਦੇ ਵਿੱਚ।
ਤੇ ਹੁਣ ਤੇ ਸ਼ਰੀਕਾਂ ਨੇ ਮਿਹਣੇ ਮਾਰਨੇ, ਤਾਨੇ ਮਾਰਨੇ ਸ਼ੁਰੂ ਕਰ ਦਿੱਤੇ ਨੇ, ਇੱਥੋਂ ਤੱਕ ਕਹਿਣਾ ਸ਼ੁਰੂ ਕਰ ਦਿੱਤਾ ਹੈ ਵੀ ਗੁਰਤਾ ਗੱਦੀ ਦੇ ਮਾਲਕ ਅਸੀਂ ਹੀ ਬਣਾਂਗੇ, ਵੀ ਤੁਹਾਡੇ ਘਰ ਕਿਹੜਾ ਕੋਈ ਔਲਾਦ ਹੈ, ਧੀ ਤੁਹਾਡੇ ਨਹੀਂ, ਪੁੱਤ ਤੁਹਾਡੇ ਘਰ ਨਹੀਂ ਕੋਈ, ਤੁਸੀਂ ਤੇ ਇੱਦਾਂ ਹੀ ਦੁਨੀਆ ਤੋਂ ਚਲੇ ਜਾਓਗੇ।
ਹੁਣ ਤੇ ਸ਼ਰੀਕਾਂ ਨੇ ਮਿਹਣੇ ਮਾਰਨੇ, ਤਾਨੇ ਮਾਰਨੇ ਸ਼ੁਰੂ ਕਰ ਦਿੱਤੇ, ਸ਼ੁਰੂ ਕਰ ਦਿੱਤਾ ਹੈ ਗੁਰਤਾ ਗੱਦੀ ਦੇ ਮਾਲਕ ਬਣਾਂਗੇ ਵੀ ਤੁਹਾਡੇ ਔਲਾਦ ਹੈ, ਧੀ ਤੁਹਾਡੇ ਪੁੱਤ ਤੁਹਾਡੇ ਘਰ ਨਹੀਂ, ਇੱਦਾਂ ਹੀ ਦੁਨੀਆ ਤੋਂ ਚਲੇ ਜਾਓਗੇ।
ਇੱਦਾਂ ਦੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ।
ਇੱਦਾਂ ਦੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ।
ਧੰਨ ਮੇਰੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਭਗਵਾਨੇ ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ।
ਧੰਨ ਮੇਰੇ ਅਰਜਨ ਦੇਵ ਮਹਾਰਾਜ ਭਗਵਾਨ ਨੇ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ।
ਆ ਪੁੱਤਰਾਂ ਦੀਆਂ ਦਾਤਾਂ, ਧੀਆਂ ਦੀਆਂ ਦਾਤਾਂ, ਬੱਚਿਆਂ ਦੀਆਂ ਦਾਤਾਂ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ।
ਪੁੱਤਰਾਂ ਦੀਆਂ ਦਾਤਾਂ, ਧੀਆਂ ਦੀਆਂ ਦਾਤਾਂ, ਬੱਚਿਆਂ ਦੀਆਂ ਦਾਤਾਂ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ।
ਇਹ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਘਰ ਦੇ ਸੇਵਕ, ਸੇਵਾ ਕਰਨ ਵਾਲੇ, ਘਾਹੀ ਘਾਹ ਖੁਰਚਣ ਵਾਲੇ,
ਇਹ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਘਰ ਦੇ ਸੇਵਾ ਕਰਨ ਵਾਲੇ, ਘਾਹੀ ਘਾਹ ਖੁਰਚਣ ਵਾਲੇ,
ਉਹ ਵੀ ਇਹ ਦਾਤਾਂ ਦੇ ਦਿੰਦੇ ਨੇ ਜੇ ਕਿਤੇ ਉਹਨਾਂ ਦੇ ਕੋਲ ਜਾ ਕੇ ਤੂੰ ਇਹ ਦਾਤ ਮੰਗ ਲੈ।
ਇਹ ਦਾਤਾਂ ਦੇ ਦਿੰਦੇ ਨੇ ਉਹਨਾਂ ਦੇ ਕੋਲ ਜਾ ਕੇ ਦਾਤ ਮੰਗ ਲੈ।
ਠੀਕ ਹੈ ਜੀ।
ਠੀਕ ਹੈ ਜੀ।
ਨੰਬਰ ਦੋ,
ਨੰਬਰ ਦੋ,
ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਬਾ ਬੁੱਢਾ ਜੀ ਦੇ ਕੋਲ ਇਸੇ ਕਰਕੇ ਮੇਰੀ ਮਾਂ ਗੰਗਾ ਨੂੰ ਤੋਰਿਆ ਸੀ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਬਾ ਬੁੱਢਾ ਜੀ ਦੇ ਕੋਲ ਇਸੇ ਕਰਕੇ ਮੇਰੀ ਮਾਂ ਗੰਗਾ ਨੂੰ ਤੋਰਿਆ ਸੀ।
ਇੱਕ ਤੇ ਉਮਰ 'ਚ ਵੱਡੇ ਸਨ ਬਾਬਾ ਬੁੱਢਾ ਜੀ, ਨੰਬਰ ਦੋ ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਘਰ ਦੀ ਸੇਵਾ ਕੀਤੀ ਸੀ।
ਇੱਕ ਤੇ ਉਮਰ 'ਚ ਵੱਡੇ ਸਨ ਬਾਬਾ ਬੁੱਢਾ ਜੀ। ਨੰਬਰ ਦੋ, ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਬਾਰ ਦੀ ਸੇਵਾ ਕੀਤੀ, ਬ੍ਰਹਮ ਅਵਸਥਾ ਦੇ ਮਾਲਕ ਸਨ,
ਉਹਨਾਂ ਨੇ ਬ੍ਰਹਮ ਅਵਸਥਾ ਦੇ ਮਾਲਕ ਸਨ, ਸੇਵਾ ਦੇ ਵਿੱਚ ਇੰਨੇ ਨਿਪੁੰਨ ਸਨ।
ਸੇਵਾ ਦੇ ਵਿੱਚ ਇੰਨੇ ਨਿਪੁੰਨ ਸਨ।
ਤੇ ਸੇਵਾ ਉਹਨਾਂ ਨੇ ਉਹਨਾਂ ਦੀ ਇੰਨੀ ਸੀ ਵੀ ਜੋ ਵੀ ਇੱਕ ਰਸਨਾ ਤੋਂ ਬਚਨ ਬੋਲ ਦਿੰਦੇ ਸਨ, ਉਹ ਬਚਨ ਪੂਰਾ ਹੋ ਜਾਂਦਾ ਸੀ।
ਸੇਵਾ ਇੰਨੀ ਸੀ ਜੋ ਵੀ ਇੱਕ ਰਸਨਾ ਤੋਂ ਬਚਨ ਬੋਲ ਦਿੰਦੇ ਸਨ, ਹੋ ਜਾਂਦਾ ਸੀ।
ਮੈਂ ਇਉਂ ਕਹਿ ਲਵਾਂ ਵੀ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਬਾਬਾ ਬੁੱਢਾ ਜੀ ਦੀ ਰਸਨਾ ਤੇ ਵਸਦੇ ਸਨ।
ਕਿਉਂ ਕਹਿ ਲਵਾਂ ਗੁਰੂ ਨਾਨਕ ਮਹਾਰਾਜ ਬਾਬਾ ਬੁੱਢਾ ਜੀ ਰਸਨਾ ਤੇ ਵਸਦੇ ਸਨ।
ਜਿਵੇਂ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ, ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਵਿਰਥਾ ਨਾ ਜਾਏ।
ਜਿਵੇਂ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ, ਸਾਧੂ ਬੋਲੇ ਭਾਏ, ਸਾਧੂ ਕਾ ਬੋਲਿਆ ਵਿਰਥਾ ਨਾ ਜਾਏ ਹੋਵੇ ਸਾਧੂ ਜਿਹਨੇ ਮਨ ਨੂੰ ਸਾਧਿਆ ਵਾ, ਹੋਵੇ ਸਾਧੂ ਜਿਹਨੇ ਆਪਣੇ ਵਿਕਾਰਾਂ ਤੋਂ ਛੁਟਕਾਰਾ ਪਾਇਆ, ਹੋਵੇ ਸਾਧੂ ਜਿਹਨੇ ਆਪਣੇ ਸਰੀਰ ਨੂੰ ਸਾਧਿਆ ਵਾ, ਮਨ ਨੂੰ ਸਾਧਿਆ ਵਾ।
ਹੋਵੇ ਸਾਧੂ ਜਿਹਨੇ ਮਨ ਨੂੰ ਸਾਧਿਆ ਵਾ, ਹੋਵੇ ਸਾਧੂ ਜਿਹਨੇ ਆਪਣੇ ਵਿਕਾਰਾਂ ਤੋਂ ਛੁਟਕਾਰਾ ਪਾਇਆ ਵਾ, ਹੋਵੇ ਸਾਧੂ ਜਿਹਨੇ ਆਪਣੇ ਸਰੀਰ ਨੂੰ ਸਾਧਿਆ ਵਾ, ਮਨ ਨੂੰ ਸਾਧਿਆ ਵਾ। ਇਸੇ ਕਰਕੇ ਮੇਰੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮਾਂ ਗੰਗਾ ਨੂੰ ਬਾਬਾ ਬੁੱਢਾ ਜੀ ਦੇ ਕੋਲ ਤੋਰਿਆ।
ਇਸੇ ਕਰਕੇ ਮੇਰੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗੰਗਾ ਨੂੰ ਬਾਬਾ ਬੁੱਢਾ ਜੀ ਦੇ ਕੋਲ ਤੋਰਿਆ।
ਬੜੇ ਤਾਨੇ ਮਿਹਣੇ ਮਾਰੇ ਜੀ।
ਤਾਨੇ ਮਿਹਣੇ ਮਾਰੇ,
ਅਸੀਂ ਵੀ ਤੇ ਤਾਨੇ ਮਿਹਣੇ ਮਾਰਦੀਆਂ, ਸਾਡੇ ਘਰ ਦੋ ਚਾਰ ਸਾਲ ਪੁੱਤ ਨਾ ਹੋਵੇ ਸਾਡੀ ਨੂੰਹ ਦੇ ਕੋਲ, ਅਸੀਂ ਤੇ ਮੂੰਹ ਮੋਟਾ ਕਰ ਲੈਂਦੇ ਹਾਂ ਵੀ ਜਿੱਦੇ ਦੀ ਇਹ ਆਈ ਹੈ ਕੋਈ ਬੱਚੇ ਦਾ ਮੂੰਹ ਨਹੀਂ ਦਿਖਾਇਆ।
ਅਸੀਂ ਵੀ ਤੇ ਤਾਨੇ ਮਿਹਣੇ ਮਾਰਦੇ, ਸਾਡੇ ਘਰ ਦੋ ਚਾਰ ਸਾਲ ਪੁੱਤ ਨਾ ਹੋਵੇ ਉਹਦੇ ਕੋਲ, ਅਸੀਂ ਤੇ ਮੂੰਹ ਮੋਟਾ ਕਰ ਲੈਂਦੇ ਇਹ ਆਈ ਹੈ ਕੋਈ ਮੂੰਹ ਨਹੀਂ ਦਿਖਾਇਆ, ਸਾਰੇ ਵਿਚਾਰੀ ਦੇ
ਉਹਦੇ ਕੀ ਸਾਰੇ ਆ ਵਿਚਾਰੀ ਦੇ, ਉਹਦੇ ਵੱਸ ਦੇ ਵਿੱਚ ਥੋੜ੍ਹੀ ਹੈ।
ਉਹਦੇ ਵੱਸ ਦੇ ਵਿੱਚ ਥੋੜ੍ਹੀ ਹੈ,
ਇਹ ਬਾਜ਼ਾਰਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਵਿਕਦੇ ਨਹੀਂ ਵੀ ਉੱਥੋਂ ਝੱਟ ਜਾ ਕੇ ਤੁਹਾਨੂੰ ਲਿਆ ਦੇਗੀ।
ਬਾਜ਼ਾਰਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਵਿਕਦੇ ਨੇ, ਝੱਟ ਜਾ ਕੇ ਤੁਹਾਨੂੰ ਲਿਆ ਦੇ।
ਬਹੁਤੇ ਤੇ ਮੈਂ ਇੱਥੋਂ ਤੱਕ ਵੇਖੇ ਨੇ, ਜੇ ਧੀ ਲੱਗ ਜੇ ਨਾ ਪਤਾ ਵੀ ਧੀ ਹੋ ਰਹੀ ਹੈ, ਬੱਚੇ ਨੂੰ ਜਨਮ ਦੇਣਾ ਜਾਂ ਧੀ ਹੋ ਗਈ, ਅਸੀਂ ਮੂੰਹ ਮੋਟਾ ਕਰ ਲੈਂਦੇ ਹਾਂ ਉਹਦੇ ਨਾਲ, ਉਹਨੂੰ ਹਰ ਕੰਮ ਦੇ ਵਿੱਚ ਪਿੱਛੇ ਰੱਖਣ ਲੱਗ ਜਾਂਦੇ ਹਾਂ, ਵਿਤਕਰਾ ਅਸੀਂ ਉਹਦੇ ਨਾਲ ਲੱਗ ਜਾਂਦੇ ਹਾਂ ਕਰਨ।
ਬਹੁਤੇ ਤੇ ਮੈਂ ਇੱਥੋਂ ਤੱਕ ਵੇਖੇ ਨੇ, ਜੇ ਧੀ ਨਾ ਪਤਾ ਹੋ ਰਹੀ ਹੈ, ਹੋ ਗਈ, ਮੋਟਾ ਕਰ ਲੈਂਦੇ ਉਹਦੇ ਨਾਲ, ਹਰ ਕੰਮ ਦੇ ਵਿੱਚ ਪਿੱਛੇ ਰੱਖਣ ਲੱਗ ਜਾਂਦੇ, ਕਰਾ ਅਸੀਂ ਉਹਦੇ ਨਾਲ ਲੱਗ ਜਾਂਦੇ।
ਨਹੀਂ ਪਿਆਰਿਓ, ਇਹ ਪਰਮੇਸ਼ਰ ਦੀਆਂ, ਵਾਹਿਗੁਰੂ ਜੀ ਦੀਆਂ ਦਾਤਾਂ ਨੇ, ਬਖਸ਼ਿਸ਼ਾਂ ਨੇ ਉਹਦੀਆਂ।
ਪਿਆਰਿਓ, ਵਾਹਿਗੁਰੂ ਦਾਤਾਂ ਨੇ, ਬਖਸ਼ਿਸ਼ਾਂ ਨੇ ਉਹਦੀਆਂ।
ਤੇ ਇਹ ਵੀ ਯਾਦ ਰੱਖਿਓ, ਜੇ ਸਾਨੂੰ ਪੁੱਤਰਾਂ ਦੀ ਲੋੜ ਹੈ ਤੇ ਸਾਨੂੰ ਧੀਆਂ ਦੀ ਵੀ ਓਨੀ ਲੋੜ ਹੈ।
ਇਹ ਵੀ ਯਾਦ ਰੱਖਿਓ, ਜੇ ਪੁੱਤਰਾਂ ਦੀ ਲੋੜ ਹੈ ਸਾਨੂੰ ਧੀਆਂ ਦੀ ਲੋੜ ਹੈ।
ਜੇ ਪੁੱਤ ਹੀ ਮੰਗਦੇ ਰਹੇ ਤੇ ਨੂੰਹਾਂ ਕਿੱਥੋਂ ਲਿਆਉਂਗੇ ਤੁਸੀਂ?
ਮੰਗਦੇ ਰਹੇ ਨੂੰਹਾਂ ਕਿੱਥੋਂ ਲਿਆਉਂਗੇ ਤੁਸੀਂ?
ਪਰ ਸਾਡਾ ਸੁਭਾਅ ਕੀ ਹੈ?
ਸਾਡਾ ਸੁਭਾਅ ਕੀ ਹੈ?
ਪੁੱਤ ਤੇ ਸਾਡੇ ਘਰ ਹੋਵੇ, ਸਿਹਰੇ ਸਾਡੇ ਵਾਲਿਆਂ ਦੇ ਵੱਜਣ ਤੇ ਧੀ ਗੁਆਂਢੀਆਂ ਦੇ ਹੋਵੇ।
ਪੁੱਤ ਤੇ ਸਾਡੇ ਘਰ ਹੋਵੇ, ਸਾਡੇ ਵਾਲਿਆਂ ਦੇ ਵੱਜਣ, ਗੁਆਂਢੀਆਂ ਦੇ ਹੋਵੇ।
ਸਾਡਾ ਸੁਭਾਅ ਇੱਦਾਂ ਦਾ।
ਸਾਡਾ ਸੁਭਾਅ ਇੱਦਾਂ ਦਾ।
ਧਿਆਨ ਦਿਓ, ਇਹ ਮੇਰੀ ਭੈਣ ਨੇ ਰੋਜ਼ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਚਰਨਾਂ 'ਤੇ ਆ ਕੇ ਬੰਦਨਾ ਕਰਨੀ, ਅਰਦਾਸ ਕਰਨੀ, ਪਾਤਸ਼ਾਹ ਕਿਤੇ ਮੇਰੀ ਝੋਲੀ ਦੇ ਵਿੱਚ ਵੀ ਪੁੱਤ ਦੀ ਦਾਤ ਪਾ ਦਿਓ।
ਧਿਆਨ ਦਿਓ, ਮੇਰੀ ਭੈਣ ਨੇ ਗੋਬਿੰਦ ਮਹਾਰਾਜ ਜੀ ਦੇ ਚਰਨਾਂ ਤੇ ਅਰਦਾਸ ਕਰਨੀ, ਪਾਤਸ਼ਾਹ ਦੀ ਦਾਤ ਪਾ ਦਿਓ।
ਗੁਰੂ ਹਰਗੋਬਿੰਦ ਮਹਾਰਾਜ ਨੇ ਕਹਿਣਾ ਤੇਰੇ ਤੇ ਬੋਲੋ ਕਰਮਾਂ 'ਚ ਹੀ ਨਹੀਂ ਹੈ, ਤੂੰ ਪੁੱਤ ਕਿੱਥੋਂ ਭਾਲਦੀ ਆ, ਤੇਰੇ ਕਰਮਾਂ 'ਚ ਨਹੀਂ ਪੁੱਤ।
ਗੋਬਿੰਦ ਮਹਾਰਾਜ ਕਰਮਾਂ 'ਚ ਹੀ ਨਹੀਂ ਹੈ, ਕਿੱਥੋਂ ਭਾਲਦੀ ਹੈ, ਤੇਰੇ ਕਰਮਾਂ 'ਚ ਨਹੀਂ ਪੁੱਤ।
ਤੇ ਗੁਰਮੁਖ ਪਿਆਰਿਓ, ਜਦੋਂ ਇੱਦਾਂ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਨੇ ਇੱਕ ਦੋ ਵਾਰੀ ਇਹਨੂੰ ਕਿਹਾ, ਇਹ ਹੁਣ ਰੋਂਦੀ ਜਾ ਰਹੀ ਹੈ, ਬੋਲੋ ਰੋਂਦੀ ਜਾ ਰਹੀ ਹੈ, ਅੱਖਾਂ ਦੇ ਵਿੱਚ ਹੰਝੂ ਨੇ,
ਗੁਰੂ ਪਿਆਰਿਓ, ਇੱਦਾਂ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਨੇ ਇੱਕ ਦੋ ਵਾਰ ਕਿਹਾ, ਰੋਂਦੀ ਜਾ ਰਹੀ ਹੈ, ਬੋਲੋ ਰੋਂਦੀ ਜਾ ਰਹੀ ਹੈ, ਅੱਖਾਂ ਦੇ ਵਿੱਚ ਹੰਝੂ ਨੇ,
ਚੁੰਨੀ ਦੇ ਨਾਲ ਆਪਣੇ ਨੇਤਰ ਪੂੰਝਦੀ ਜਾ ਰਹੀ ਹੈ।
ਚੁੰਨੀ ਦੇ ਨਾਲ ਆਪਣੇ ਨੇਤਰ ਜਾ ਰਹੀ ਹੈ।
ਤੇ ਬਾਬਾ ਭਾਈ ਗੁਰਦਾਸ ਜੀ ਨੇ ਵੇਖਿਆ ਵੀ ਉਹ ਭੈਣ ਰੋਂਦੀ ਜਾ ਰਹੀ ਹੈ, ਕਾਰਨ ਕੀ ਹੈ?
ਬਾਬਾ ਭਾਈ ਗੁਰਦਾਸ ਜੀ ਨੇ ਵੇਖਿਆ ਭੈਣ ਰੋਂਦੀ ਜਾ ਰਹੀ ਹੈ, ਕਾਰਨ ਕੀ ਪੁੱਛਿਆ, ਭੈਣ ਮੇਰੀ ਰੋਂਦੀ ਕਿਉਂ ਹੈ?
ਪੁੱਛਿਆ, ਭੈਣ ਮੇਰੀ ਤੂੰ ਰੋਂਦੀ ਕਿਉਂ ਹੈ? ਕਹਿੰਦੀ ਰੋਵਾਂ ਕਿ ਹੱਸਾਂ ਮੈਂ,
ਹੱਸਾਂ ਮੈਂ
ਕੀ ਕਰਾਂ ਮੈਂ? ਜਿਹਨੂੰ ਗੁਰੂ ਕਹਿ ਦੇਵੇ,
ਕੀ ਕਰਾਂ ਮੈਂ? ਗੁਰੂ ਕਹਿ ਦੇਵੇ,
ਜਿਹਨੂੰ ਗੁਰੂ ਕਹਿ ਦੇਵੇ ਵੀ ਤੇਰੇ ਤੇ ਕਰਮਾਂ 'ਚ ਹੀ ਨਹੀਂ ਪੁੱਤ, ਤੇ ਉਹ ਰੋਊਗੀ, ਉਹ ਹੱਸੇਗੀ ਥੋੜ੍ਹਾ।
ਗੁਰੂ ਕਹਿ ਦੇਵੇ ਵੀ ਤੇਰੇ ਤੇ ਕਰਮਾਂ ਦੀ ਹੱਸੇਗੀ ਥੋੜ੍ਹਾ।
ਤੇ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਮੈਨੂੰ ਕਹਿ ਦਿੱਤਾ ਹੈ ਵੀ ਤੇਰੇ ਕਰਮਾਂ ਦੇ ਵਿੱਚ ਪੁੱਤ ਨਹੀਂ, ਮੈਂ ਤੇ ਗੁਰੂ ਤੋਂ ਪੁੱਤ ਮੰਗਿਆ ਸੀਗਾ।
ਧੰਨ ਮੇਰੇ ਗੁਰੂ ਮਹਾਰਾਜ ਜੀ ਨੇ ਕਹਿ ਦਿੱਤਾ ਹੈ ਤੇਰੇ ਕਰਮਾਂ ਦੇ ਵਿੱਚ ਪੁੱਤ ਮੰਗਿਆ ਸੀਗਾ।
ਭਾਈ ਗੁਰਦਾਸ ਜੀ ਕਹਿੰਦੇ, ਭੈਣੇ
ਭਾਈ ਗੁਰਦਾਸ ਜੀ ਕਹਿੰਦੇ, ਭੈਣੇ
ਮੈਂ ਤੇ ਪਹਿਲੀ ਗੱਲ ਵੇਖਿਆ ਹੈ ਵੀ ਤੂੰ ਰੋਂਦੀ ਜਾ ਰਹੀ ਹੈ, ਇਹ ਤੇ ਉਲਟ ਹੋ ਗਿਆ ਕੰਮ।
ਮੈਂ ਤੇ ਪਹਿਲੀ ਵੇਖਿਆ ਹੈ ਵੀ ਰੋਂਦੀ ਜਾ ਰਹੀ ਹੈ, ਇਹ ਤੇ ਉਲਟ ਹੋ ਗਿਆ ਕੰਮ।
ਇੱਥੇ ਤੇ ਰੋਂਦੇ ਆਉਂਦੇ ਨੇ ਤੇ ਹੱਸਦੇ ਜਾਂਦੇ ਨੇ।
ਇੱਥੇ ਤੇ ਰੋਂਦੇ ਆਉਂਦੇ ਨੇ ਤੇ ਹੱਸਦੇ ਜਾਂਦੇ ਨੇ।
ਉਹਦੇ ਘਰ ਦੇ ਵਿੱਚ ਸਾਰਾ ਕੁਝ ਹੈ।
ਘਰ ਦੇ ਵਿੱਚ ਸਾਰਾ ਕੁਝ ਸਾਹਿਬਾ ਕਿਆ ਨਹੀਂ ਤੇਰਾ ਘਰ ਤਾਂ ਤੇਰਾ ਸਭ ਕੁਛ ਹੈ, ਮੰਗਣ ਦਾ ਥੋੜਾ ਜਿਹਾ ਤਰੀਕਾ ਬਦਲ ਲਿਆ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਪਰ ਮੰਗਣ ਦਾ ਥੋੜ੍ਹਾ ਜਿਹਾ ਤਰੀਕਾ ਬਦਲ ਲਈਏ ਅਸੀਂ। ਗੁਰਮੁਖੋ,
ਗੁਰਮੁਖੋ,
ਭਾਈ ਗੁਰਦਾਸ ਜੀ ਕਹਿੰਦੇ ਮੇਰੀ ਗੱਲ ਮੰਨੇਗੀ?
ਭਾਈ ਗੁਰਦਾਸ ਜੀ ਕਹਿੰਦੇ ਮੇਰੀ ਗੱਲ ਮੰਨੇਗੀ?
ਕਹਿੰਦੇ ਦੱਸ ਵੀਰਿਆ ਮੰਨਾਂਗੀ।
ਦੱਸ ਵੀਰਿਆ ਮੰਨਾ।
ਕਿਉਂਕਿ ਭਾਈ ਗੁਰਦਾਸ ਜੀ ਵੀ ਕੋਈ ਛੋਟੀ ਮੋਟੀ ਹਸਤੀ ਨਹੀਂ ਸੀ, ਕੋਈ ਛੋਟੇ ਮੋਟੇ ਗੁਰੂ ਨਾਨਕ ਦੇ, ਗੁਰੂ ਅਰਜਨ ਦੇਵ ਮਹਾਰਾਜ ਦੇ ਘਰ ਦੇ ਸੇਵਕ ਨਹੀਂ ਸਨ, ਬਹੁਤ ਉੱਚੀ ਸੁੱਚੀ ਅਵਸਥਾ ਦੇ ਮਾਲਕ ਸਨ ਭਾਈ ਗੁਰਦਾਸ ਜੀ।
ਗੁਰਦਾਸ ਜੀ ਕੋਈ ਛੋਟੀ ਮੋਟੀ ਹਸਤੀ ਨਹੀਂ ਸੀ, ਛੋਟੇ ਮੋਟੇ ਗੁਰੂ ਨਾਨਕ ਦੇ ਮਹਾਰਾਜ ਦੇ ਘਰ ਦੇ ਸੇਵਕ ਨਹੀਂ ਸਨ, ਬਹੁਤ ਉੱਚੀ ਸੁੱਚੀ ਅਵਸਥਾ ਦੇ ਮਾਲਕ ਸਨ ਭਾਈ ਗੁਰਦਾਸ ਜੀ।
ਕਿਉਂਕਿ ਗੁਰਮੁਖ ਗੁਰੂ ਕਾ ਸਿੱਖ ਕੋਈ ਵਿਧੀ, ਕੋਈ ਢੰਗ ਤਰੀਕਾ ਦੱਸ ਦੇਵੇ ਤੇ ਉਹ ਕੰਮ ਜਿਹੜਾ ਸੁਖਾਲਾ ਹੋ ਜਾਂਦਾ।
ਗੁਰਮੁਖ ਗੁਰੂ ਕਾ ਸਿੱਖ ਕੋਈ ਵਿਧੀ, ਕੋਈ ਢੰਗ ਤਰੀਕਾ ਦੱਸ ਦੇਵੇ ਉਹ ਕੰਮ ਜਿਹੜਾ ਸੁਖਾਲਾ ਹੋ ਭਾਈ ਗੁਰਦਾਸ ਜੀ ਕਹਿੰਦੇ ਇਉਂ ਕਰੀ, ਕੱਲ੍ਹ ਨੂੰ ਮੇਰੇ ਆਖੇ ਲੱਗ, ਦੁਬਾਰਾ ਫੇਰ ਆਈ,
ਭਾਈ ਗੁਰਦਾਸ ਜੀ ਕਹਿੰਦੇ ਇਉਂ ਕਰੀ, ਕੱਲ੍ਹ ਨੂੰ ਮੇਰੇ ਆਖੇ ਲੱਗ, ਦੁਬਾਰਾ ਫੇਰ ਆਈ, ਦੁਬਾਰੇ ਫੇਰ ਆ ਜੀ।
ਦੁਬਾਰੇ ਫੇਰ ਆ ਜੀ।
ਤੇ ਆਉਣ ਲੱਗੀ ਇੱਕ ਕਲਮ, ਇੱਕ ਦਵਾਤ, ਇੱਕ ਕਾਗਜ਼ ਇਹ ਲੈ ਕੇ ਆਈ।
ਆਉਣ ਲੱਗੀ ਇੱਕ ਕਲਮ, ਦਵਾਤ, ਇੱਕ ਕਾਗਜ਼ ਇਹ ਲੈ ਕੇ ਆਏ
ਤੇ ਗੁਰੂ ਦੇ ਦਰ ਤੇ ਖਲੋ ਜੀ।
ਤੇ ਗੁਰੂ ਦੇ ਦਰ ਤੇ ਖਲੋ ਜੀ।
ਜਦੋਂ ਹਜ਼ੂਰ ਘੋੜੇ ਤੇ ਸਵਾਰ ਹੋ ਕੇ ਬਾਹਰ ਨੂੰ ਨਿਕਲਣਗੇ ਤਾਂ ਉਹਨਾਂ ਦੇ ਘੋੜੇ ਦੀਆਂ ਲਗਾਮਾਂ ਪਕੜ ਲਈ ਤੇ ਸਾਹਮਣੇ ਖਲੋ ਜੀ ਉਹਨਾਂ ਦੇ, ਤੇ ਪੁੱਤ ਦੀ ਦਾਤ ਮੰਗੀ ਉਹਨਾਂ ਤੋਂ।
ਹਜ਼ੂਰ ਘੋੜੇ ਸਵਾਰ ਹੋ ਕੇ ਬਾਹਰ ਨੂੰ ਨਿਕਲਣਗੇ ਤਾਂ ਉਹਨਾਂ ਦੇ ਘੋੜੇ ਦੀਆਂ ਲਗਾਮਾਂ ਪਕੜ ਸਾਹਮਣੇ ਖਲੋ ਜੀ ਉਹਨਾਂ ਦੇ, ਪੁੱਤ ਦੀ ਦਾਤ ਮੰਗੀ ਉਹਨਾਂ ਤੋਂ।
ਜੇ ਉਹਨਾਂ ਨੇ ਪੁੱਤ ਦੀ ਦਾਤ ਦੇਤੀ ਤੇ ਠੀਕ ਹੈ, ਜੇ ਤੈਨੂੰ ਫੇਰ ਵਚਨ ਕਹਿ ਦਿੱਤਾ ਵੀ ਤੇਰੇ ਕਰਮਾਂ ਦੇ ਵਿੱਚ ਨਹੀਂ, ਫਿਰ ਆ ਕਲਮ ਤੇ ਦਵਾਤ ਉਹਨਾਂ ਦੇ ਅੱਗੇ ਕਰ ਦੇ।
ਉਹਨਾਂ ਨੇ ਪੁੱਤ ਦੀ ਦਾਤ ਠੀਕ ਹੈ, ਫੇਰ ਵਚਨ ਕਹਿ ਦਿੱਤਾ ਵੀ ਤੇਰੇ ਕਰਮਾਂ ਦੇ ਵਿੱਚ ਨਹੀਂ, ਫਿਰ ਆ ਕਲਮ ਤੇ ਦਵਾਤ ਉਹਨਾਂ ਦੇ ਅੱਗੇ ਕਰ।
ਕਈ ਇਹ ਵਚਨ ਵੀ ਹਜ਼ੂਰ ਜੇ ਮੇਰੇ ਕਰਮਾਂ ਦੇ ਵਿੱਚ ਨਹੀਂ ਪੁੱਤ, ਨਹੀਂ ਬੱਚਾ, ਨਹੀਂ ਧੀ ਮੇਰੇ ਕਰਮਾਂ ਦੇ ਵਿੱਚ ਹੈਗੀ, ਤੇ ਲਿਖਣ ਵਾਲਾ ਸੱਚਖੰਡ ਦੇ ਵਿੱਚ ਵੀ ਤੂੰ ਹੀ ਸੀ, ਤੇ ਹੁਣ ਲਿਖਦੇ ਹੁਣ ਕਿਹੜਾ ਕੋਈ ਫਰਕ ਪੈਂਦਾ ਹੈ, ਹੁਣ ਕਿਰਪਾ ਕਰਦੇ ਮੇਰੇ ਤੇ।
ਇਹ ਵਚਨ ਵੀ ਹਜ਼ੂਰ ਮੇਰੇ ਕਰਮਾਂ ਦੇ ਵਿੱਚ ਨਹੀਂ ਪੁੱਤ, ਨਹੀਂ ਬੱਚਾ, ਨਹੀਂ ਧੀ ਮੇਰੇ ਕਰਮਾਂ ਦੇ ਵਿੱਚ ਹੈਗੀ, ਲਿਖਣ ਵਾਲਾ ਸੱਚਖੰਡ ਨਹੀਂ ਸੀ, ਤੇ ਹੁਣ ਲਿਖਦੇ ਹੁਣ ਕਿਹੜਾ ਫਰਕ ਪੈਂਦਾ, ਕਿਰਪਾ ਕਰਦੇ ਮੇਰੇ।
ਦੱਸੀ ਵਿਧ ਦੇ ਮੁਤਾਬਕ ਗੁਰਮੁਖ ਪਿਆਰਿਓ,
ਦੱਸੀ ਵਿਧ ਮੁਤਾਬਕ ਪਿਆਰਿਓ,
ਇਸ ਭੈਣ ਨੇ ਕੀ ਕੀਤਾ, ਦੂਸਰੇ ਦਿਨ ਗਈ ਹੈ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਦਰ ਤੇ ਬੈਠ ਗਈ ਜਾ ਕੇ, ਭਿਖਾਰਨ ਬਣ ਗਈ।
ਭੈਣ ਨੇ ਕੀ ਕੀਤਾ, ਗਈ ਗੁਰੂ ਤੇ ਬੈਠ ਗਈ, ਜਾ ਭਿਖਾਰਨ ਬਣ ਗਈ,
ਭਿਖਾਰੀ ਬਣ ਕੇ, ਭਿਖਾਰਨ ਬਣ ਕੇ ਬੈਠ ਗਈ।
ਭਿਖਾਰੀ ਬਣ ਕੇ ਭਿਖਾਰਨ ਬਣ ਕੇ ਬੈਠ ਗਈ।
ਤੇ ਗੁਰੂ ਹਰਗੋਬਿੰਦ ਮਹਾਰਾਜ ਨਿੱਜੀ ਕਾਰਜ ਦੇ ਲਈ, ਨਿੱਜੀ ਕੰਮ ਦੇ ਲਈ ਘੋੜੇ ਤੇ ਸਵਾਰ ਹੋ ਕੇ ਨਿਕਲ ਰਹੇ ਨੇ।
ਮਹਾਰਾਜ ਨਿੱਜੀ ਕਾਰਜ ਦੇ ਲਈ, ਨਿੱਜੀ ਕੰਮ ਦੇ ਲਈ ਸਵਾਰ ਹੋ ਕੇ ਨਿਕਲ ਰਹੇ ਨੇ।
ਘੋੜੇ ਦੀਆਂ ਲਗਾਮਾਂ ਫੜਨੀਆਂ ਕੋਈ ਸੌਖੀ ਗੱਲ ਨਹੀਂ ਹੈ।
ਦੀਆਂ ਲਗਾਮਾਂ ਫੜਨੀਆਂ
ਗੁਰੂ ਦੇ ਘੋੜੇ ਦੀਆਂ ਲਗਾਮਾਂ ਫੜਨੀਆਂ ਉਹ ਫੜ ਸਕਦਾ ਜਿਹਦੇ ਅੰਦਰ ਪ੍ਰੇਮ ਦੀ ਖਿੱਚ ਹੋਵੇ, ਜਿਹਦੇ ਅੰਦਰ ਤਾਂਘ ਹੋਵੇ।
ਘੋੜੇ ਦੀਆਂ ਲਗਾਮਾਂ ਫੜਨੀਆਂ ਫੜ ਸਕਦਾ ਜਿਹਦੇ ਅੰਦਰ ਹੋਵੇ, ਜਿਹਦੇ ਅੰਦਰ ਤਾਂਘ ਹੋਵੇ।
ਤੇ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਘੋੜੇ ਤੇ ਸਵਾਰ ਨੇ ਤੇ ਘੋੜੇ ਦੀਆਂ ਲਗਾਮਾਂ ਫੜੀਆਂ ਤੇ ਫੜ ਕੇ ਲਗਾਮਾਂ ਰੋਕ ਲਿਆ ਘੋੜਾ।
ਧੰਨ ਮੇਰੇ ਗੁਰੂ ਮਹਾਰਾਜ ਸਵਾਰ ਨੇ ਤੇ ਘੋੜੇ ਦੀਆਂ ਲਗਾਮਾਂ ਫੜੀਆਂ ਤੇ ਫੜ ਕੇ ਲਗਾਮਾਂ ਰੋਕ ਲਿਆ ਘੋੜਾ।
ਤੇ ਗੁਰੂ ਹਰਗੋਬਿੰਦ ਮਹਾਰਾਜ ਨੂੰ ਕਹਿੰਦੇ ਕਰਦੇ ਕਿਰਪਾ।
ਹਰਗੋਬਿੰਦ ਮਹਾਰਾਜ ਕਰਦੇ ਕਿਰਪਾ।
ਕਰ ਦਿਓ ਕਿਰਪਾ, ਖਾ ਲਓ ਤਰਸ ਮੇਰੇ ਤੇ, ਮੇਰੀ ਨਿਮਾਣੀ ਨਿਮਾਣੀ ਤੇ ਕਿਰਪਾ ਕਰ ਦਿਓ, ਮਿਹਰ ਕਰ ਦਿਓ, ਮੇਰੀ ਝੋਲੀ ਦੇ ਵਿੱਚ ਵੀ ਇੱਕ ਅੱਧਾ ਬੱਚੇ ਦੀ ਦਾਤ, ਪੁੱਤਰ ਦੀ ਦਾਤ ਪਾ ਦਿਓ।
ਕਰ ਦਿਓ ਕਿਰਪਾ, ਖਾ ਲਓ ਤਰਸ ਮੇਰੇ ਤੇ, ਮੇਰੀ ਨਿਮਾਣੀ ਨਿਮਾਣੀ ਤੇ ਕਿਰਪਾ ਕਰ ਦਿਓ, ਮਿਹਰ ਕਰ ਦਿਓ, ਮੇਰੀ ਝੋਲੀ ਦੇ ਵਿੱਚ ਵੀ ਇੱਕ ਅੱਧਾ ਬੱਚੇ ਦੀ ਦਾਤ, ਪੁੱਤਰ ਦੀ ਦਾਤ ਪਾ ਦਿਓ।
ਤੇਰੇ ਘਰ ਦੇ ਵਿੱਚ ਕੀ ਨਹੀਂ ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰਾ, ਸਭ ਕੁਛ ਹੈ ਤੇਰੇ ਘਰ ਦੇ ਵਿੱਚ।
ਤੇਰੇ ਘਰ ਦੇ ਵਿੱਚ ਕੀ ਨਹੀਂ ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰਾ, ਸਭ ਕੁਛ ਹੈ ਤੇਰੇ ਘਰ ਦੇ।
ਕੀ ਫਰਕ ਪੈਂਦਾ ਜੇ ਇੱਕ ਅੱਧਾ ਪੁੱਤ ਮੈਨੂੰ ਦੇ ਦਿਓ।
ਕੀ ਫਰਕ ਪੈਂਦਾ ਜੇ ਇੱਕ ਅੱਧਾ ਪੁੱਤ ਮੈਨੂੰ ਦੇ ਦਿਓ।
ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੈਨੂੰ ਮੈਂ ਪਹਿਲਾਂ ਦੋ ਤਿੰਨ ਵਾਰੀ ਕਿਹਾ ਵੀ ਤੇਰੇ ਕਰਮਾਂ ਦੇ ਵਿੱਚ ਪੁੱਤ ਨਹੀਂ ਹੈ, ਤੂੰ ਅੱਜ ਫੇਰ ਆ ਗਈ ਮੇਰੇ ਸਾਹਮਣੇ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇਹ ਹੈ ਤੇਰੇ ਕਰਮਾਂ ਦੇ ਵਿੱਚ ਪੁੱਤ ਨਹੀਂ ਹੈ, ਫੇਰ ਆ ਗਈ ਮੇਰੇ ਸਾਹਮਣੇ।
ਤੇ ਇੰਨੀ ਗੱਲ ਕਹਿਣ ਦੀ ਦੇਰ ਸੀ ਗੁਰਮੁਖ ਪਿਆਰਿਓ, ਇਸ ਭੈਣ ਨੇ ਕੀਤਾ ਕਲਮ ਦਵਾਤ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਅੱਗੇ ਕਰ ਦਿੱਤੀ।
ਇੰਨੀ ਗੱਲ ਕਹਿਣ ਦੀ ਦੇਰ ਪਿਆਰਿਓ, ਇਸ ਭੈਣ ਨੇ ਕਲਮ ਦਵਾਤ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਅੱਗੇ ਕਰ ਦਿੱਤੀ।
ਕਹਿੰਦੇ ਮੇਰੇ ਹਜ਼ੂਰ, ਮੇਰੇ ਪਾਤਸ਼ਾਹ, ਜੇ ਮੇਰੇ ਕਰਮਾਂ ਦੇ ਵਿੱਚ ਤੈਂ ਨਹੀਂ ਲਿਖਿਆ, ਮੰਨ ਲੈਨੀ ਹੈ ਮੇਰੇ ਕਰਮਾਂ ਦੇ ਵਿੱਚ ਪੁੱਤ ਨਹੀਂ ਹੈ, ਨਹੀਂ ਤੁਸਾਂ ਨੇ ਲਿਖਿਆ, ਤੇ ਹੁਣ ਕਿਰਪਾ ਕਰ ਦਿਓ।
ਕਹਿੰਦੇ ਮੇਰੇ ਹਜ਼ੂਰ, ਮੇਰੇ ਪਾਤਸ਼ਾਹ, ਮੇਰੇ ਕਰਮਾਂ ਨਹੀਂ ਲਿਖਿਆ, ਮੰਨ ਲੈਂਦੀ ਮੇਰੇ ਕਰਮਾਂ ਦੇ ਵਿੱਚ ਪੁੱਤ ਨਹੀਂ, ਤੁਸਾਂ ਨੇ ਲਿਖਿਆ, ਕਿਰਪਾ ਕਰ ਦਿਓ।
ਆਖੋ ਸਤਨਾਮ। ਹੁਣ ਕਿਰਪਾ ਕਰ ਦਿਓ, ਹੁਣ ਲਿਖ ਦਿਓ।
ਹੁਣ ਕਿਰਪਾ ਕਰਕੇ ਹੁਣ ਲਿਖ ਦਿਓ।
ਸੱਚਖੰਡ ਦੇ ਵਿੱਚ ਲਿਖਣ ਵਾਲਾ ਵੀ ਤੂੰ ਸੀ ਤੇ ਘੋੜੇ ਤੇ ਸਾਹਮਣੇ ਬੈਠਾ ਵੀ ਦੇਣ ਵਾਲਾ ਵੀ, ਨਾ ਕਰਨ ਵਾਲਾ ਵੀ ਤੂੰ ਆਪ ਹੀ ਹੈ।
ਸੱਚਖੰਡ ਦੇ ਵਿੱਚ ਲਿਖਣ ਵਾਲਾ ਵੀ ਤੂੰ ਸੀ ਤੇ ਘੋੜੇ ਨਾ ਕਰਨ ਵਾਲਾ ਵੀ ਤੂੰ ਆਪ ਹੀ ਹੈ।
ਹੁਣ ਲਿਖ ਦਿਓ।
ਹੁਣ ਲਿਖ ਦਿਓ।
ਧੰਨ ਗੁਰੂ ਹਰਗੋਬਿੰਦ ਮਹਾਰਾਜ ਚੁੱਪ ਕਰ ਗਏ, ਸੋਚੀ ਪੈ ਗਈ ਵੀ ਇਹਨੂੰ ਬਿੱਧ ਕਿਹਨੇ ਦੱਸੀ ਹੈ, ਤਰੀਕਾ ਕਿਹਨੇ ਦੱਸਿਆ ਇਹਨੂੰ ਪੁੱਤ ਮੰਗਣ ਦਾ, ਬੱਚਾ ਮੰਗਣ ਦਾ ਇਹਨੂੰ ਤਰੀਕਾ ਕਿਹਨੇ ਦੱਸਿਆ।
ਧੰਨ ਗੁਰੂ ਹਰਗੋਬਿੰਦ ਮਹਾਰਾਜ ਚੁੱਪ ਕਰ ਸੋਚੀ ਪੈ ਬਿੱਧ ਕਿਹਨੇ ਦੱਸਿਆ, ਤਰੀਕਾ ਕਿਹਨੇ ਦੱਸਿਆ ਪੁੱਤ ਮੰਗਣ ਦਾ, ਮੰਗਣ ਦਾ ਤਰੀਕਾ ਕਿਹਨੇ ਦੱਸਿਆ?
ਧੰਨ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਪਹਿਲਾਂ ਮੈਨੂੰ ਇਹ ਦੱਸ, ਤੈਨੂੰ ਮੰਗਣ ਦਾ ਢੰਗ ਦੱਸਿਆ ਕਿਹਨੇ ਹੈ।
ਹਰਗੋਬਿੰਦ ਮਹਾਰਾਜ ਦੱਸਿਆ ਕਿਹਨੇ?
ਤੇ ਗੁਰਮੁਖ ਪਿਆਰਿਓ, ਹੁਣ ਪ੍ਰੇਮ ਦੀ ਖਿੱਚ ਹੋਵੇ, ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਨੂੰ ਕਹਿੰਦੀ, ਇਉਂ ਕਰ, ਪਹਿਲਾਂ ਇੱਥੇ ਲਿਖ,
ਪ੍ਰੇਮ ਦੀ ਖਿੱਚ ਹੋਵੇ, ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਨੂੰ ਕਹਿੰਦੀ ਇਉਂ ਕਰ, ਇੱਥੇ ਲਿਖ,
ਮੇਰੇ ਕਰਮਾਂ 'ਚ ਲਿਖ ਪਹਿਲਾਂ।
ਮੇਰੇ ਕਰਮਾਂ 'ਚ ਲਿਖ ਪਹਿਲਾਂ।
ਮਿਹਰ ਦੀ ਕਲਮ ਤੇਰੇ ਹੱਥ ਦੇ ਵਿੱਚ ਹੈ, ਲਿਖਦੇ ਸੋਹਣੇ ਸੋਹਣੇ ਲੇਖ, ਲਿਖਦੇ ਮੇਰੇ ਕਰਮਾਂ 'ਚ, ਬਦਲਦੇ ਤਕਦੀਰਾਂ, ਕਰਦੇ ਕਿਰਪਾ ਮੇਰੇ ਤੇ, ਕਰਦੇ ਮਿਹਰ ਮੇਰੇ ਤੇ।
ਮਿਹਰ ਦੀ ਕਲਮ ਤੇਰੇ ਹੱਥ ਦੇ ਵਿੱਚ ਹੈ, ਸੋਹਣੇ ਸੋਹਣੇ ਲੇਖ ਲਿਖਦੇ ਮੇਰੇ ਕਰਮਾਂ 'ਚ, ਬਦਲਦੇ ਤਕਦੀਰਾਂ, ਕਰਦੇ ਕਿਰਪਾ ਮੇਰੇ ਤੇ, ਕਰਦੇ ਮਿਹਰ ਮੇਰੇ ਤੇ।
ਤੇ ਆਪਾਂ ਕਹਿੰਦੇ ਆ ਨਾ, ਲੇਖ ਨਾ ਮਿਟੀ ਹੇ ਸਖੀ, ਜੋ ਲਿਖਿਆ, ਬੋਲੋ ਨਾ, ਜੋ ਲਿਖਿਆ ਕਰਤਾਰ, ਜੋ ਕਰਤਾਰ ਨੇ, ਵਾਹਿਗੁਰੂ ਨੇ ਲਿਖਿਆ ਵੀ ਉਹ ਲੇਖ ਮਿਟਦੇ ਨਹੀਂ, ਨਹੀਂ ਮਿਟ ਜਾਂਦੇ ਨੇ।
ਕਹਿੰਦੇ ਆ ਨਾ, ਲੇਖ ਨਾ ਮਿਟੀ ਹੇ ਸਖੀ, ਜੋ ਲਿਖਿਆ, ਜੋ ਲਿਖਿਆ ਕਰਤਾਰ, ਕਰਤਾਰ ਨੇ, ਵਾਹਿਗੁਰੂ ਨੇ ਲਿਖਿਆ ਵੀ ਉਹ ਲੇਖ ਮਿਟਦੇ ਨਹੀਂ, ਨਹੀਂ ਮਿਟ ਜਾਂਦੇ।
ਕੋਈ ਮਿਟਿਆਉਣ ਵਾਲਾ ਹੋਵੇ ਮਿਟ ਜਾਂਦੇ ਨੇ।
ਮਿਟਾਉਣ ਵਾਲਾ ਹੋਵੇ ਮਿਟ ਜਾਂਦੇ।
ਕਿਤੇ ਗੌਰ ਕਰਿਓ, ਜਿਹੜੀ ਮੋਹਰ ਹੁੰਦੀ ਹੈ ਨਾ, ਸਲਿੱਪ ਹੁੰਦੀ ਹੈ ਜਿਹੜੀ, ਉਹਦੇ ਅੱਖਰ ਨੇ ਜਿਹੜੇ ਉਹ ਪੁੱਠੇ ਹੁੰਦੇ ਨੇ।
ਗੌਰ ਕਰਿਓ, ਜਿਹੜੀ ਮੋਹਰ ਹੁੰਦੀ ਹੈ, ਸਲਿੱਪ ਹੁੰਦੀ ਹੈ ਜਿਹੜੀ, ਅੱਖਰ ਨੇ ਜਿਹੜੇ ਉਹ ਪੁੱਠੇ ਹੁੰਦੇ ਨੇ, ਮੋਹਰ ਦੇ ਅੱਖਰ ਪੁੱਠੇ ਹੁੰਦੇ ਨੇ।
ਮੋਹਰ ਦੇ ਅੱਖਰ ਪੁੱਠੇ ਹੁੰਦੇ ਨੇ, ਉਹਨੂੰ ਜਦੋਂ ਪੜ੍ਹੋਗੇ ਨਾ ਤੁਸੀਂ, ਉਹ ਤੁਹਾਨੂੰ ਪੁੱਠੇ ਦਿਸਣਗੇ ਅੱਖਰ, ਛੇਤੀ ਪੜ੍ਹ ਨਹੀਂ ਹੋਣੇ ਤੁਹਾਥੋਂ।
ਉਹਨੂੰ ਜਦੋਂ ਪੜ੍ਹੋਗੇ ਨਾ ਤੁਸੀਂ, ਪੁੱਠੇ ਦਿਸਣਗੇ ਅੱਖਰ, ਪੜ੍ਹ ਨਹੀਂ ਹੋਣੇ ਤੁਹਾਥੋਂ।
ਤੇ ਜਦੋਂ ਉਹੀ ਮੋਹਰ ਲਾਉਣ ਵਾਲੇ ਦੇ ਹੱਥ ਦੇ ਵਿੱਚ ਆ ਜਾਂਦੀ ਹੈ, ਉਹੀ ਅੱਖਰ ਬੋਲੋ ਸਿੱਧੇ ਹੋ ਜਾਂਦੇ ਨੇ।
ਤੇ ਜਦੋਂ ਉਹੀ ਮੋਹਰ ਲਾਉਣ ਵਾਲੇ ਦੇ ਹੱਥ ਦੇ ਵਿੱਚ ਆ ਜਾਂਦੀ ਹੈ, ਉਹੀ ਅੱਖਰ ਬੋਲੋ ਸਿੱਧੇ ਹੋ ਜਾਂਦੇ।
ਆਖੋ ਸਤਨਾਮ।
ਸਤਨਾਮ।
ਧੰਨ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਦੱਸ, ਕਹਿੰਦੀ ਦੱਸ ਦਿਆਂਗੀ, ਪਹਿਲਾਂ ਲਿਖ, ਇੱਥੇ ਲਿਖ ਮਿਹਰ ਦੀ ਕਲਮ ਦੇ ਨਾਲ, ਮਾਰ ਅੱਜ ਮੇਰੇ ਤੇ ਮਿਹਰ ਦੀ ਨਜ਼ਰ।
ਕਹਿੰਦੇ ਦੱਸ, ਦੱਸ ਦੇ, ਲਿਖ ਮਿਹਰ ਦੀ ਕਲਮ ਦੇ ਨਾਲ, ਮਾਰ ਅੱਜ ਮੇਰੇ ਤੇ ਮਿਹਰ ਦੀ ਨਜ਼ਰ।
ਤੇ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਲਮ ਲਈ, ਦਵਾਤ ਹੱਥ ਦੇ ਵਿੱਚ ਫੜੀ ਵੀ ਹੈ ਹੁਣ ਭੈਣ ਦੇ, ਪਿਲਸਣ ਡਬੋਈ, ਕਾਨਾ ਡਬੋਇਆ।
ਧੰਨ ਮੇਰੇ ਗੁਰੂ ਮਹਾਰਾਜ ਕਦਮ ਲਈ ਬਾਤ ਹੱਥ ਦੇ ਵਿੱਚ ਫੜੀ ਵੀ ਹੈ ਹੁਣ ਭੈਣ ਪਿਲਸਣ ਡਬੋਈ, ਕਾਨਾ ਡਬੋਇਆ।
ਤੇ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਪੁੱਤਰ ਦੀ ਦਾਤ ਦੇਣ ਲੱਗੇ ਨੇ।
ਧੰਨ ਮੇਰੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਦਾਤ ਦੇਣ ਲੱਗੇ ਨੇ।
ਕਹਿੰਦੇ ਲੈ ਤੇਰੇ ਕਰਮਾਂ ਦੇ ਵਿੱਚ ਹੁਣ ਮੈਂ ਪੁੱਤਰ ਲਿਖਣ ਲੱਗਿਆ।
ਕਹਿੰਦੇ ਲੈ ਤੇਰੇ ਕਰਮਾਂ ਦੇ ਵਿੱਚ ਲੱਗਿਆ।
ਤੇ ਗੁਰਮੁਖ ਪਿਆਰਿਓ, ਇੱਕ ਪੁੱਤਰ ਕਰਮਾਂ ਦੇ ਵਿੱਚ ਲਿਖਣ ਲੱਗੇ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ।
ਪਿਆਰਿਓ, ਪੁੱਤਰ ਕਰਮਾਂ ਦੇ ਵਿੱਚ ਲੱਗੇ ਧੰਨ ਮਹਾਰਾਜ ਸੱਚੇ ਪਾਤਸ਼ਾਹ।
ਇਤਿਹਾਸਕਾਰ ਕਹਿੰਦੇ ਨੇ, ਵਿਦਵਾਨ ਕਹਿੰਦੇ ਨੇ, ਇੱਥੇ ਘੋੜੇ ਨੇ ਆਪਣਾ ਸਿਰ ਧੌਣ ਹਿਲਾਈ ਹੈ।
ਇਤਿਹਾਸਕਾਰ ਵਿਦਵਾਨ ਕਹਿੰਦੇ ਨੇ ਘੋੜੇ ਨੇ ਆਪਣਾ ਲਾਈ ਹੈ, ਜਿੱਥੇ ਪੁੱਤਰ ਲਿਖਣਾ ਸੀ ਉੱਥੇ ਸੱਤ ਸਾਤਾ ਪੈ ਗਿਆ, ਸੈਵਨ ਲਿਖਿਆ ਗਿਆ, ਸੱਤ ਪੁੱਤਰਾਂ ਦੀ ਮਾਲਕਣ ਬਣ ਗਈ।
ਜਿੱਥੇ ਇੱਕ ਪੁੱਤਰ ਲਿਖਣਾ ਸੀ ਉੱਥੇ ਸੱਤ ਸਾਤਾ ਪੈ ਗਿਆ, ਸੈਵਨ ਲਿਖਿਆ ਗਿਆ, ਸੱਤ ਪੁੱਤਰਾਂ ਦੀ ਮਾਲਕਣ ਬਣ ਗਈ। ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਲੈ ਧੀਏ, ਤੂੰ ਤੇ ਇੱਕ ਮੰਗਦੀ ਸੀ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਖੁਸ਼ ਹੋ ਕੇ ਤੇਰੇ ਘਰ ਸੱਤ ਪੁੱਤਰਾਂ ਦੀ ਬਖਸ਼ਿਸ਼ ਕਰ ਦਿੱਤੀ ਹੈ।
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ, ਲੈ ਇਹ ਇੱਕ ਮੰਗਦੀ ਸੀ ਗੁਰੂ ਨਾਨਕ ਤੇਰੇ ਘਰ ਸੱਤ ਪੁੱਤਰਾਂ ਦੀ ਬਖਸ਼ਿਸ਼ ਕਰ।